ਗੁਆਂਢੀ ਸੂਬਿਆਂ ਦੀ ਮੌਜਾਂ ਹੀ ਮੌਜਾਂ। ਇਹ ਅਸੀਂ ਕਿਉਂ ਕਹਿ ਰਹੇ ਹਾਂ? ਦਰਿਆਈ ਪਾਣੀ ਦੀ ਹਿੱਸੇਦਾਰੀ ਦੀ ਵਰਤੋਂ ਇਸ ਗੱਲ ਦੀ ਗਵਾਹੀ ਭਰ ਰਹੀ ਹੈ। ਗੁਆਂਢੀ ਸੂਬੇ ਪਾਣੀਆਂ 'ਚੋਂ ਆਪਣੀ ਹਿੱਸੇਦਾਰੀ ਤੋਂ ਵੱਧ ਪਾਣੀ ਵਰਤ ਰਹੇ ਹਨ। ਜੀ ਹਾਂ, Punjab ਇਸ ਮਾਮਲੇ ਵਿੱਚ ਪਛੜ ਰਿਹਾ ਹੈ। ਜੇ 10 ਵਰਿਆਂ ਦੇ ਪਾਣੀ ਦੀ ਵਰਤੋਂ ਦਾ ਔਸਤ ਦੇਖੀਏ ਤਾਂ Punjab ਨੇ ਦਰਿਆਈ ਪਾਣੀਆਂ 'ਚੋਂ ਔਸਤਨ 77% ਪਾਣੀ ਵਰਤਿਆ, ਜਦੋਂ ਕਿ ਹਰਿਆਣਾ ਨੇ ਔਸਤਨ 104%, Rajasthan ਨੇ 116% ਪਾਣੀ ਦੀ ਵਰਤੋਂ ਕੀਤੀ। Punjab ਹੁਣ 2-3 ਵਰਿਆਂ ਤੋਂ ਪਾਣੀ ਦੀ ਵਰਤੋਂ ਵਿੱਚ ਇਜ਼ਾਫਾ ਕਰ ਰਿਹਾ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ 30 ਅਪ੍ਰੈਲ ਨੂੰ ਮੀਟਿੰਗ ਵਿੱਚ ਹਰਿਆਣਾ ਨੂੰ 8500 ਕਿਊਸਿਕ ਪਾਣੀ, ਜਿਸ ਚੋਂ 4000 ਕਿਊਸਿਕ ਪਾਣੀ ਪਹਿਲਾਂ ਹੀ ਦਿੱਤਾ ਜਾ ਰਿਹਾ ਹੈ, ਹੋਰ ਦੇਣ ਦਾ ਫੈਸਲਾ ਲਿਆ, ਜਿਸ ਕਾਰਨ Punjab ਦੀ ਸਿਆਸਤ ਗਰਮਾ ਗਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੀ ਦਿੱਲੀ ਵਿੱਚ ਹੋਈ ਬੈਠਕ ਦੌਰਾਨ ਇੱਕ ਵੱਡਾ ਤਰਕ ਸੀ ਕਿ ਸੂਬਾ 10 ਸਾਲਾਂ ਤੋਂ ਵਾਧੂ ਪਾਣੀ ਲੈ ਰਿਹਾ ਹੈ ਤੇ ਇਸ ਵਾਰ ਕਿਉਂ ਰੋਕਿਆ ਜਾ ਰਿਹਾ ਹੈ? ਯਾਨੀ ਕਿ ਹਰਿਆਣਾ ਨੂੰ ਆਦਤ ਪੈ ਗਈ ਹੈ ਇਸ ਚੀਜ਼ ਦੀ। ਤਾਂ ਹਰਿਆਣਾ ਸਰਕਾਰ ਸੂਬੇ ਵਿੱਚ ਪਾਣੀ ਦੇ ਸੰਕਟ ਦਾ ਹਵਾਲਾ ਦੇ ਰਹੀ ਹੈ। ਹੁਣ ਜਦੋਂ ਘੋਖ ਕੀਤੀ ਗਈ 10 ਸਾਲਾਂ ਦੀ, ਤਾਂ Punjab ਦੀ ਪਿਛਲੇ 10 ਸਾਲਾਂ ਵਿੱਚ ਕੁੱਲ 72.888 MAF ਪਾਣੀ ਦੀ ਹਿੱਸੇਦਾਰੀ ਬਣਦੀ ਸੀ, ਪਰ ਸੂਬੇ ਨੇ 56.156 MAF ਪਾਣੀ ਵਰਤਿਆ, ਜੋ 77% ਬਣਦਾ ਹੈ। ਇਹਨਾਂ ਵਰਿਆਂ ਵਿੱਚ ਹਰਿਆਣਾ ਦਾ ਕੁੱਲ 38.303 MAF ਹਿੱਸਾ ਬਣਿਆ, ਜਦੋਂ ਕਿ ਉਸਨੇ 39.735 MAF ਪਾਣੀ ਦੀ ਵਰਤੋਂ ਕੀਤੀ, ਜੋ 104% ਬਣਦਾ ਹੈ। ਇਸ ਤਰ੍ਹਾਂ Rajasthan ਦਾ ਕੁੱਲ ਹਿੱਸਾ 49.5 MAF ਯਾਨੀ ਕਿ 49.005 ਬਣ ਰਿਹਾ ਸੀ ਤੇ 56.655 MAF ਦੀ ਵਰਤੋਂ ਕੀਤੀ, 116% ਬਣਦਾ ਹੈ। ਤੇ 2019-20 ਵਿੱਚ Punjab ਨੇ 69%, ਹਰਿਆਣਾ ਨੇ 99%, Rajasthan ਨੇ 130% ਪਾਣੀ ਦੀ ਵਰਤੋਂ ਕੀਤੀ। Punjab ਸਰਕਾਰ ਨੇ ਤਰਕ ਦਿੱਤਾ ਹੈ ਕਿ ਹਰਿਆਣਾ ਨੂੰ ਮਨੁੱਖਤਾ ਦੇ ਆਧਾਰ ਤੇ ਪਾਣੀ ਦਿੱਤਾ ਜਾਂਦਾ ਹੈ। ਜਦੋਂ Punjab ਨੇ ਪੱਤਰ ਲਿਖਣੇ ਸ਼ੁਰੂ ਕਰ ਦਿੱਤੇ, ਹਰਿਆਣਾ ਨੂੰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਹਰਿਆਣਾ ਨੇ BBMB ਜ਼ਰੀਏ ਵਾਧੂ ਪਾਣੀ ਦਾ ਫੈਸਲਾ ਆਪਣੇ ਹੱਕ ਵਿੱਚ ਕਰਵਾ ਲਿਆ। ਸਾਲ 2014-15 ਵਿੱਚ Punjab ਨੇ ਆਪਣੇ ਹਿੱਸੇ ਦੇ ਪਾਣੀ ਚੋਂ 70% ਪਾਣੀ ਦੀ ਵਰਤੋਂ ਕੀਤੀ ਸੀ, ਹਰਿਆਣਾ ਨੇ 104, Rajasthan ਨੇ 113% ਪਾਣੀ ਦੀ ਵਰਤੋਂ ਕੀਤੀ ਸੀ। ਪਿਛਲੇ 10 ਸਾਲਾਂ ਵਿੱਚ ਸਭ ਤੋਂ ਵੱਧ ਪਾਣੀ ਦੀ ਵਰਤੋਂ ਮੌਜੂਦਾ ਸਾਲ ਦੌਰਾਨ ਕੀਤੀ ਗਈ। Punjab ਨੇ ਕੀਤੀ 91%, ਹਰਿਆਣਾ ਨੇ 104%, Rajasthan ਨੇ 110%, ਯਾਨੀ ਕਿ Punjab ਨੇ ਸਭ ਤੋਂ ਜ਼ਿਆਦਾ ਵਰਤੋਂ ਕੀਤੀ। ਹਰਿਆਣਾ ਹੀ ਨਹੀਂ, Rajasthan ਵੀ ਵਾਧੂ ਪਾਣੀ ਲੈ ਰਿਹਾ ਹੈ, ਅੱਜ ਤੋਂ ਨਹੀਂ, 10 ਸਾਲਾਂ ਤੋਂ। ਡੈਮਾਂ ਵਿੱਚ ਪਾਣੀ 21 ਮਈ ਤੋਂ ਲੈ ਕੇ 20 ਸਤੰਬਰ ਤੱਕ ਭਰਿਆ ਜਾਂਦਾ ਹੈ। Punjab ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਰਜਵਾਹੇ ਸੁਰਜੀਤ ਕੀਤੇ, ਜਿਸ ਨਾਲ ਨਹਿਰੀ ਪਾਣੀ ਦੀ ਵਰਤੋਂ ਵਿੱਚ ਵਾਧਾ ਹੋਇਆ। ਹੁਣ Punjab ਨੂੰ ਪਾਣੀ ਦੀ ਲੋੜ ਹੈ, Punjab ਆਪਣਾ ਪਾਣੀ ਕਿਸੇ ਨੂੰ ਨਹੀਂ ਦੇਵੇਗਾ, ਇਹ ਸਾਫ਼ ਤੌਰ ਤੇ ਸੀਐਮ ਮਾਨ ਕਹਿ ਚੁੱਕੇ ਨੇ। ਤੁਹਾਡਾ ਕੀ ਇਹ ਕਹਿਣਾ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।